ਅੱਜਕੱਲ੍ਹ ਦੇ ਸਮਿਆਂ ਦੇ ਵਿੱਚ 24 ਘੰਟੇ ਸਾਡੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਤਾਂ ਹੁੰਦਾ ਹੀ ਹੈ, ਜਾਂ ਫਿਰ ਜੇਕਰ ਅਸੀਂ ਆਫਿਸ ਹੁੰਦੇ ਹਾਂ ਜਾਂ ਕੋਈ ਕੰਮ ਕਰ ਰਹੇ ਹੁੰਦੇ ਹਾਂ ਤਾਂ ਸਾਡੇ ਸਾਹਮਣੇ ਜਾਂ ਤਾਂ ਸਿਸਟਮ ਜਾਂ ਫਿਰ ਲੈਪਟਾਪ ਹੁੰਦਾ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਇੱਕ ਰਿਪੋਰਟ ਸਾਹਮਣੇ ਆਈ ਹੈ, ਰਿਸਰਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਜੋ ਹੈ ਇਹਨਾਂ ਦੇ ਵੱਲ ਰੁਖ ਕਰ ਰਹੀ ਹੈ, ਯਾਨੀ ਮਾਡਰਨਾਈਜੇਸ਼ਨ ਦੇ ਵੱਲ, ਤੇ ਇਸ ਦੇ ਨਾਲ ਉਹਨਾਂ ਨੂੰ ਗੰਭੀਰ ਬਿਮਾਰੀਆਂ ਹੋ ਰਹੀਆਂ ਨੇ। ਤੇ ਉਹਨਾਂ ਨੂੰ ਗੰਭੀਰ ਬਿਮਾਰੀਆਂ ਹੋ ਰਹੀਆਂ ਨੇ, ਲੇਕਿਨ ਉਹਨਾਂ ਦੇ ਨਾਲ ਜੋ ਲੋਕੀ ਰਹਿੰਦੇ ਨੇ ਉਹ ਵੀ ਸੰਕਰਮਿਤ ਹੋ ਰਹੇ ਨੇ। ਤਾਂ ਆਖਰ ਕੀ ਰਿਸਰਚ ਕੀਤਾ ਗਿਆ, ਕਿਹੜੇ ਵੱਡੇ ਖੁਲਾਸੇ ਹੋਏ ਨੇ, ਜਿਸ ਵੱਲ ਧਿਆਨ ਦੇਣਾ ਤੁਹਾਨੂੰ ਵੀ ਬੇਹੱਦ ਜ਼ਰੂਰੀ ਹੈ। ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ।
ਅੱਜਕੱਲ੍ਹ ਦੇ ਸਮਿਆਂ ਦੇ ਵਿੱਚ ਜ਼ਿਆਦਾਤਰ ਲੋਕ ਬਿਜ਼ੀ ਹੋ ਚੁੱਕੇ ਨੇ। ਆਫਿਸ ਦੇ ਵਿੱਚ ਜਾ ਕੇ ਕੰਮ ਕਰਨਾ, ਕੰਪਿਊਟਰ ਚਲਾਉਣਾ, ਲੈਪਟਾਪ ਜਾਂ ਫਿਰ ਫੋਨ ਦੇ ਰਾਹੀਂ ਕਿਤੇ ਵੀ ਜਾਂਦੇ ਨੇ, ਬਿਜ਼ੀ ਰਹਿੰਦੇ ਨੇ। ਹੋਰ ਤਾਂ ਹੋਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਲੋਕ ਨੇ ਉਹ ਵੀ ਫੋਨ ਦੇ ਆਦੀ ਹੋ ਚੁੱਕੇ ਨੇ। ਹਾਲਾਂਕਿ ਇਲੈਕਟ੍ਰੋਨਿਕ ਯੰਤਰਾਂ ਦੀ ਜ਼ਿਆਦਾ ਵਰਤੋਂ ਨੌਜਵਾਨਾਂ ਦੇ ਲਈ ਨੁਕਸਾਨਦੇਹ ਸਾਬਤ ਹੋ ਰਹੀ ਹੈ। ਸਿਹਤ ਮਾਹਰਾਂ ਮੁਤਾਬਕ 20 ਤੋਂ 55 ਸਾਲ ਦੀ ਉਮਰ ਦੇ ਲੋਕ ਗੈਜਟਸ ਦੀ ਜ਼ਿਆਦਾ ਵਰਤੋਂ ਕਾਰਨ ਪਿੱਠ ਦਰਦ, ਗਰਦਨ ਦੇ ਦਰਦ ਅਤੇ ਰੀੜ੍ਹ ਦੀ ਹੱਡੀ ਦੀਆਂ ਸਮੱਸਿਆਵਾਂ ਤੋਂ ਪੀੜਤ ਨੇ। ਗੈਜਟਸ ਦੀ ਜ਼ਿਆਦਾ ਵਰਤੋਂ ਕਾਰਨ ਪਿਛਲੇ ਕੁਝ ਸਾਲਾਂ ਤੋਂ ਪਿੱਠ ਅਤੇ ਰੀੜ੍ਹ ਦੀ ਹੱਡੀ ਦੀਆਂ ਸਮੱਸਿਆਵਾਂ ਤੇਜ਼ੀ ਦੇ ਨਾਲ ਵਧੀਆਂ ਨੇ। ਮੁੰਬਈ ਦੇ ਲੀਲਾਵਤੀ ਹਸਪਤਾਲ ਦੇ ਸਪਾਈਨ ਸਰਜਨ ਡਾਕਟਰ ਰਾਮ ਚੱਢਾ ਨੇ ਇਸ ਮੁਤੱਲਕ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗੈਜਟਸ ਦੀ ਜ਼ਿਆਦਾ ਵਰਤੋਂ ਨਾਲ 20 ਤੋਂ 45 ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਰੀੜ੍ਹ ਦੀ ਹੱਡੀ ਦੀਆਂ ਸਮੱਸਿਆਵਾਂ ਦੇ ਵਿੱਚ 60% ਵਾਧਾ ਹੋਇਆ। ਜਿੰਨਾ ਜ਼ਿਆਦਾ ਲੋਕ ਇਹਨਾਂ ਯੰਤਰਾਂ ਦੇ ਆਦੀ ਹੋ ਰਹੇ ਨੇ, ਉਨਾ ਹੀ ਰੀੜ੍ਹ ਦੀ ਹੱਡੀ ਤੇ ਮਾੜਾ ਅਸਰ ਵੀ ਪੈ ਰਿਹਾ। ਜੇਕਰ ਇਸ ਸਮੱਸਿਆ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ ਤਾਂ ਫਿਰ ਗਰਦਨ ਦੇ ਵਿੱਚ ਦਰਦ, ਮੋਢਿਆਂ ਦੇ ਵਿੱਚ ਅਕੜਾਅ, ਸਿਰ ਦਰਦ ਅਤੇ ਸਰੀਰ ਗਤੀਵਿਧੀਆਂ ਦੀ ਕਮੀ ਵਰਗੇ ਲੱਛਣ ਦਿਖਾਈ ਦਿੰਦੇ ਨੇ। ਹਸਪਤਾਲ ਦੇ ਵਿੱਚ ਰੋਜ਼ਾਨਾ ਆਉਣ ਵਾਲੇ 10 ਤੋਂ 12 ਮਰੀਜ਼ਾਂ ਦੇ ਵਿੱਚੋਂ 4 ਤੋਂ 5 ਦੇ ਕਰੀਬ ਗੈਜਟਸ ਦੀ ਜ਼ਿਆਦਾ ਵਰਤੋਂ ਕਾਰਨ ਗਰਦਨ ਅਤੇ ਪਿੱਠ ਦੇ ਦਰਦ ਤੋਂ ਪੀੜਤ ਨੇ। ਡਾਕਟਰ ਨੇ ਕਿਹਾ ਕਿ ਸਕਰੀਨ ਦੇ ਸਾਹਮਣੇ ਬਹੁਤ ਜ਼ਿਆਦਾ ਸਮਾਂ ਬਿਤਾਉਣ ਦੇ ਨਾਲ ਗਰਦਨ ਅਕੜਨ, ਸ਼ੋਲਡਰ ਬਲੇਡਸ ਦੇ ਵਿੱਚ ਦਰਦ, ਸਰੀਰ ਦੇ ਵਿੱਚ ਦਰਦ ਜਾਂ ਫਿਰ ਸਿਰ ਦਰਦ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਸਫ਼ਰ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨਾ ਜਾਂ ਕੰਮ ਕਰਦੇ ਸਮੇਂ ਘੰਟਿਆਂ ਤੱਕ ਲੈਪਟਾਪ ਦੀ ਵਰਤੋਂ ਕਰਨਾ, ਗਲਤ ਆਸਣ ਦੇ ਵਿੱਚ ਬੈਠਣਾ ਜਾਂ ਫਿਰ ਲੰਬੇ ਸਮੇਂ ਤੱਕ ਇੱਕੋ ਸਥਿਤੀ ਦੇ ਵਿੱਚ ਬੈਠਣਾ ਪਿੱਠ ਦਰਦ ਦਾ ਕਾਰਨ ਬਣ ਸਕਦਾ ਹੈ। ਜਦੋਂ ਅਸੀਂ ਆਪਣੀ ਗਰਦਨ ਨੂੰ ਝੁਕਾਉਂਦੇ ਹਾਂ ਅਤੇ ਸਕਰੀਨ ਨੂੰ ਲੰਬੇ ਸਮੇਂ ਤੱਕ ਦੇਖਦੇ ਹਾਂ ਤਾਂ ਇਹ ਗਰਦਨ, ਪਿੱਠ ਅਤੇ ਰੀੜ੍ਹ ਦੀ ਹੱਡੀ ਉੱਤੇ ਦਬਾਅ ਪਾਉਂਦਾ ਹੈ।
ਇੱਕ ਆਮ ਸਥਿਤੀ ਦੇ ਵਿੱਚ ਗਰਦਨ ਅਤੇ ਪਿੱਠ ਸਿੱਧੀ ਰਹਿੰਦੀ ਹੈ, ਪਰ ਗਰਦਨ ਨੂੰ ਝੁਕਾ ਕੇ ਰੱਖਣ ਦੇ ਨਾਲ ਰੀੜ੍ਹ ਦੀ ਹੱਡੀ ਉੱਤੇ ਤਣਾਅ ਪੈਂਦਾ ਹੈ। ਇਸ ਮੁਤੱਲਕ ਸਿਹਤ ਮਾਹਰਾਂ ਮੁਤਾਬਕ ਪਿੱਠ ਅਤੇ ਰੀੜ੍ਹ ਦੀ ਹੱਡੀ ਦੀਆਂ ਸਮੱਸਿਆ ਤੋਂ ਬਚਣ ਦੇ ਲਈ ਸਾਵਧਾਨੀ ਵਰਤਣੀ ਜ਼ਰੂਰੀ ਹੈ। ਆਪਣੀ ਰੀੜ੍ਹ ਦੀ ਹੱਡੀ ਨੂੰ ਲਚਕੀਲਾ ਅਤੇ ਮਜ਼ਬੂਤ ਰੱਖਣ ਦੇ ਲਈ ਤੁਹਾਨੂੰ weight lifting, yoga, meditation, stretching ਅਤੇ ਕਾਰਡੀਓ ਕਸਰਤ ਕਰਨੀ ਚਾਹੀਦੀ ਹੈ। ਲੰਬੇ ਸਮੇਂ ਤੱਕ ਇਲੈਕਟ੍ਰੋਨਿਕ ਗੈਜਟਸ ਦੀ ਵਰਤੋਂ ਕਰਨ ਤੋਂ ਬਚੋ ਅਤੇ ਬੈਠਣ ਵੇਲੇ ਅੱਗੇ ਝੁਕਣ ਤੋਂ ਬਚੋ। ਰੀੜ੍ਹ ਦੀ ਹੱਡੀ ਦੇ ਨਾਲ ਜੁੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਸਹੀ ਸਥਿਤੀ ਦੇ ਵਿੱਚ ਬੈਠਣਾ ਜ਼ਰੂਰੀ ਹੈ। ਚੰਗੀ ਕੁਆਲਿਟੀ ਵਾਲੀ ਕੁਰਸੀ ਦੀ ਵਰਤੋਂ ਕਰੋ, ਜੋ ਤੁਹਾਡੀਆਂ ਹੱਡੀਆਂ ਨੂੰ ਸਹੀ ਸ਼ੇਪ ਦੇ ਵਿੱਚ ਰੱਖਣ ਵਿੱਚ ਮਦਦ ਕਰ ਸਕਦੀ ਹੈ। ਜਿਹੜੇ ਲੋਕ ਦਫ਼ਤਰ ਦੇ ਵਿੱਚ ਇੱਕ ਥਾਂ ਤੇ ਬੈਠ ਕੇ ਘੰਟਿਆਂ ਬੱਧੀ ਕੰਮ ਕਰਦੇ ਨੇ, ਉਹਨਾਂ ਨੂੰ ਕੰਮ ਦੌਰਾਨ ਬ੍ਰੇਕਸ ਲੈਣੀਆਂ ਚਾਹੀਦੀਆਂ ਨੇ। ਤੁਹਾਨੂੰ ਸਹੀ ਬੈਠਣ ਦੀ ਸਥਿਤੀ ਬਣਾਈ ਰੱਖਣੀ ਚਾਹੀਦੀ ਹੈ ਅਤੇ ਸਟ੍ਰੈਚਿੰਗ ਵੀ ਨਾਲ ਹੀ ਕਰਨੀ ਚਾਹੀਦੀ ਹੈ। ਅਜਿਹਾ ਕਰਨ ਦੇ ਨਾਲ ਰੀੜ੍ਹ ਦੀ ਹੱਡੀ ਅਤੇ ਪਿੱਠ ਦੀਆਂ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ ਹੈ। ਡਾਕਟਰਾਂ ਮੁਤਾਬਕ 20 ਤੋਂ 50 ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਪਿੱਠ ਅਤੇ ਰੀੜ੍ਹ ਦੀ ਹੱਡੀ ਦੀ ਸਮੱਸਿਆ 50% ਵੱਧ ਚੁੱਕੀ ਹੈ। 5 ਵਿੱਚੋਂ ਘੱਟੋ ਘੱਟ 2 ਤੋਂ 3 ਮਰੀਜ਼ ਪਿੱਠ ਦਰਦ ਤੋਂ ਪੀੜਤ ਨੇ। ਉਹਨਾਂ ਨੂੰ ਜਲਦੀ ਠੀਕ ਹੋਣ ਦੇ ਲਈ ਆਰਾਮ ਕਰਨ ਤੇ ਨਾਲ ਹੀ ਆਪਣਾ ਪੋਸਚਰ ਸਹੀ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਰੇ ਇੰਨੇ ਜ਼ਿਆਦਾ ਬਿਜ਼ੀ ਹੋ ਗਏ ਨੇ ਮੋਬਾਈਲ ਦੇ ਨਾਲ, ਲੈਪਟਾਪ ਦੇ ਨਾਲ, ਆਪਣੇ ਸਿਸਟਮ ਦੇ ਨਾਲ ਕਿ ਉਹਨਾਂ ਦੇ ਹੱਥਾਂ ਦੇ ਵਿੱਚ 24-24 ਘੰਟੇ ਮੋਬਾਈਲ ਫੋਨ ਹੁੰਦਾ। ਜੇ ਮੋਬਾਈਲ ਫੋਨ ਨਹੀਂ ਹੁੰਦਾ ਤਾਂ ਲੈਪਟਾਪ ਜਾਂ ਫਿਰ ਸਿਸਟਮ ਹੁੰਦਾ। ਅਜਿਹੇ ਦੇ ਵਿੱਚ ਇੱਕ ਤਾਂ ਨਿਗਾਹ ਜੋ ਕਿ ਘੱਟ ਹੋ ਰਹੀ ਹੈ, ਦੂਜੇ ਪਾਸੇ ਪੋਸਚਰ ਖਰਾਬ ਹੋ ਰਿਹਾ, ਜਿਸ ਦੇ ਕਾਰਨ ਅੱਗੇ ਜਾ ਕੇ ਤੁਹਾਨੂੰ ਇਸ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਕਿਉਂਕਿ ਇਹ ਜਾਣਕਾਰੀ ਡਾਕਟਰਾਂ ਦੇ ਵੱਲੋਂ, ਮਾਹਰਾਂ ਦੇ ਵੱਲੋਂ ਦਿੱਤੀ ਗਈ ਹੈ, ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਬੇਹੱਦ ਜ਼ਿਆਦਾ ਲੋੜ ਹੈ। Bureau report, Hamdard TV.